ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਾਈ ਟੌਪ ਦੀਆਂ ਨੇ ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੱਗੀ? ਵਧੀਆ?
ਹਾਂ ਠੀਕ ਠਾਕ ਬਾਈ, ਬਹੁਤ ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਹਾਂ ਬਾਈ, ਕੰਮ ਕਾਰ ਬਹੁਤ ਵਧੀਆ ਚੱਲੀ ਜਾਂਦਾ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਮੇਰਾ ਜੱਗੀ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਰਹਿ ਜਾਂਦੀ ਹੈ ਜੀ।
ਨੇੜੇ ਪਿੰਡ ਬਾਈ?
ਨੇੜੇ ਜੀ ਆਪਾਂ ਨੂੰ ਮੰਨ ਕੇ ਚਲੋ ਨਿਹਾਲ ਸਿੰਘ ਵਾਲਾ ਰਹਿ ਗਿਆ, ਇੱਧਰ ਸਲਾਬਤਪੁਰਾ ਰਹਿ ਗਿਆ, ਬਿਲਾਸਪੁਰ ਰਹਿ ਗਿਆ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਜੀ 97813 30809 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਜੀ ਦੂਜਾ ਸੂਆ ਸੂਈ ਆ। ਛਿੱਗ ਦੇ ਹਜੇ ਦੰਦ ਕੱਢ ਰਹੀ ਆ, ਬਾਹਰ ਕੰਨਾਂ ਵਾਲੇ ਦੰਦ ਖੜੇ ਆ।
ਓਕੇ।
ਹਾਂਜੀ।
ਕਦੋਂ ਸੂਈ ਆ?
ਇਹ ਬਾਈ ਕੱਲ ਸੂਈ ਆ।
ਬੱਚਾ ਕੀ
ਬੱਚੇ ਨੂੰ ਇਹਨੇ ਜਨਮ ਦਿੱਤਾ, ਬੱਚੇ ਨੂੰ। ਆ ਦੇਖੋ, ਆਜੋ।
ਠੀਕ ਆ ਬਾਈ। ਫੁੱਲ ਕੱਦ, ਫੁੱਲ ਬਰੀਡ, ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਦਾ।
ਹੁਣ ਤਾਂ ਬਾਈ ਸੁਬਹ ਹੀ ਸੂਈ ਆ ਤੜਕੇ।
ਠੀਕ ਆ।
ਹਾਂਜੀ।
ਓਕੇ, ਅਡਰ ਚੈੱਕ ਕਰੋ ਬਾਈ,
ਹੁਣ ਤਾਂ ਬਾਈ ਇਸ ਵਾਰ ਨਾ ਸਾਫ਼ ਕੀਤੀ ਵੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਖੋਲ ਦੇ ਮਾੜੀ ਤੋਂ।
ਕਿਲੋ 2 ਕਿਲੋ ਛੱਡਿਆ।
ਲੇਵਾ ਚੈੱਕ ਕਰੋ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ ਲੱਗਿਆ। ਫੁੱਲ ਕੱਦ, ਫੁੱਲ ਬਰੀਡ ਤੇ ਫੇਸ ਦੀ ਬਿਊਟੀ ਕਮਾਲ ਦੀ, ਬਰੀਡ ਫੁੱਲ ਆ ਕਿ ਨਹੀਂ ਬਾਈ?
ਤੋੜ ਦੇ ਪੁੱਤ। ਬਾਈ ਨਾ ਬਰੀਡ ਪੱਖੋਂ ਕੋਈ ਕੰਪਰੋਮਾਈਜ਼ ਨਹੀਂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਨਹੀਂ ਬਾਈ ਜੀ, ਇਹਦਾ ਪਹਿਲੇ ਸੂਏ ਦੁੱਧ 32 32 ਕਿਲੋ।
ਓਕੇ।
ਹਾਂਜੀ, ਇੱਕ ਹੀ ਦੂਜਾ ਸੂਆ ਗਾ। ਬਾਬੇ ਦੀ ਕਿਰਪਾ ਨਾਲ ਵੀ ਚੱਲ ਗਰਮੀ ਆ, ਮੰਨ ਕੇ ਚਲੋ 30 32 ਕਿਲੋ ਤਾਂ ਹੁਣ ਦਸੰਬਰ ਦੇ ਮਹੀਨੇ ਦੁੱਧ 35 ਕਿਲੋ ਦੇਣਾ ਬਾਈ ਵੱਛੀ ਨੇ।
ਠੀਕ ਹੈ ਬਾਈ।
35 ਤੋਂ ਪਲੱਸ ਹੀ ਚੱਲੂ ਬਾਬੇ ਦੀ ਕਿਰਪਾ ਨਾਲ।
ਮੌਸਮ ਵੀ ਬਹੁਤ ਚੰਗਾ ਆ ਰਿਹਾ।
ਹਾਂਜੀ ਹਾਂਜੀ, ਮੌਸਮ ਵੀ ਚੰਗਾ ਆ ਗਿਆ। ਬਾਕੀ ਬਾਈ ਜਿਹੜੀ ਅਡਰ ਦੀ ਬਣਾਵਟ ਆ ਗਈ ਨਾ, ਅਸਲ ਲੱਗਿਆ ਵਾ ਬਾਬਿਆਂ ਦੀ ਕਿਰਪਾ ਨਾਲ ਅੰਗਰੇਜ਼ਾਂ ਵਾਲਾ।
ਠੰਡਾ ਮੌਸਮ ਆ ਗਿਆ। ਸਹੀ ਗੱਲ ਆ ਬਾਈ। ਕਿਆ
ਭਾਵੇਂ 10 ਸੂਏ ਚੋਲੀ ਵੱਛੀ ਨੂੰ, ਜਿਹੜਾ ਅਡਰ ਆ ਉਹ ਐਂ ਰਹੂਗਾ, ਇਹ ਨਾ ਹੋਊਗਾ ਵੀ ਟੁੱਟ ਜੂ, ਲੌਂਕ ਮਾਇਆ ਹੋ ਜਾਊਗਾ।
ਐਂ ਰਹੋ। ਸਹੀ ਆ ਬਾਈ।
ਹਾਂ, ਬਾਕੀ ਬਾਈ ਉੱਤੋਂ ਚੌੜੀ ਚੂੜੀ, ਕੱਦ ਕਾਠ, ਕਿਸੇ ਪਾਸੋਂ ਕੋਈ ਕਮੀ ਤਾਂ ਹੈ ਹੀ ਨਹੀਂ ਵੱਛੀ ਚ।
ਸਹੀ ਗੱਲ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਬਾਈ ਮੁੱਲ ਨਹੀਂ ਕਰਦੇ ਆਪਾਂ ਇਹਦਾ, ਇਹਦਾ ਲੈਣ ਦੇਣ ਹੀ ਹੋਊਗਾ ਬਾਈ ਜੀ।
ਠੀਕ ਆ।
ਬਸ ਇਹਦਾ ਡੇਢ ਚੋਂ ਬਾਈ ਛੋੜ ਹੀ ਹੋਊਗੀ।
1.5 ਲੱਖ ਰੁਪਇਆ ਮੁੱਲ ਆ, ਵਿੱਚੋਂ ਬਾਈ ਕਹਿੰਦਾ ਛੋੜ ਹੀ ਹੋਣੀ ਆ। ਮੁੱਲ ਆ ਜਿਹੜਾ ਲੈਣ ਦੇਣ ਵਾਲੇ ਹੋਣ, ਖਿੱਚ ਕੇ ਮੁੱਲ ਹੋਣਾ।
ਉਹ ਕੀ ਫਾਇਦਾ ਵੀ ਯਾਰ ਦੋ ਢਾਈ ਮੰਗੀ ਜਾਂਦੇ ਆ। ਹਾਂ, ਉਹਦਾ ਗੱਲ ਦਾ ਫਾਇਦਾ ਨਹੀਂ ਕੋਈ।
ਸਹੀ ਗੱਲ ਆ ਬਾਈ। ਅੱਗੇ ਵੀਰੇ 2 ਨੰਬਰ।
ਇਹ ਬਾਈ ਜੀ ਪਹਿਲਾ ਸੂਆ ਵੱਛੀ ਆ।
ਓਕੇ।
ਹਾਂਜੀ, ਇਹ ਵੀ ਕੱਲ ਸੂਈ ਆ, ਦੇਖੋ ਤੁਸੀਂ ਦਿਖਾ ਦਿਓ ਆ, ਮਾੜਾ ਕਰੋ ਨੇੜੇ ਕੈਮਰਾ।
ਕਦੋਂ ਸੂਈ? ਸਹੀ ਆ ਬਾਈ। ਸਹੀ ਆ। ਬੱਚਾ ਕੀ ਦੇਤਾ ਇਹਨੇ?
ਬੱਚਾ ਇਹਨੇ ਬੱਚਾ ਹੀ ਦਿੱਤਾ ਯਾਰ।
ਬੱਚਾ ਦੇਤਾ ਬਾਈ।
ਹਾਂ,
ਠੀਕ ਆ ਬਾਈ। ਅਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ।
ਇਹ ਵੀ ਐ ਬਾਈ ਤੜਕੇ ਦੀ ਤਿੱਪ ਤਿੱਪ ਨਿਚੋੜੀ ਵੀ ਆ। ਪਹਿਲਣ ਵੱਛੀ ਆ, ਜਿੰਨੀ ਸਾਫ਼ ਕਰਾਂਗੇ ਉਹਨੂੰ ਵੀ ਬਣਦੀ ਆ ਹਨਾ।
ਠੀਕ ਆ। ਖੋਲ ਦੇ ਬਾਈ, ਤੋਰ ਦੇ।
ਤੋਰ ਦੇ ਪੁੱਤ।
ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬੜਾ ਚੰਗਾ, ਫੁੱਲ ਕੱਦ ਆ ਕਿ ਨਹੀਂ ਬਾਈ?
ਹਾਂਜੀ ਬਾਈ, ਹਾਈਟ ਦਾ ਤਾਂ ਬਹੁਤ ਆ ਬਾਈ, ਆ ਦੇਖ ਤੂੰ ਮੈਂ ਕੋਲੇ ਖੜਦਾ ਲੈ ਮੇਰੇ ਜਿੱਦੇ।
ਸਹੀ ਗੱਲ ਆ। ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ। ਬੱਚਾ ਚਲੋ ਕਰਮ ਵਾਲੀ ਨੇ ਇਹਨੇ ਬੱਚਾ ਦਿੱਤਾ, ਪਰ ਬੱਚੇ ਪ੍ਰਿੰਟ ਵਾਲੇ ਆ ਪੂਰੇ।
ਮਾਂ ਬੱਚਿਆਂ ਦਾ ਬਾਕੀ ਆਪ ਵੀ ਬਾਈ ਬਹੁਤ ਜ਼ਿਆਦਾ ਚੰਗੀਆਂ, ਬਹੁਤ ਵਧੀਆ ਫਾਰਮ ਦੀਆਂ ਬੱਚੀਆਂ ਗੀਆਂ, ਪ੍ਰੋਪਰ ਡਾਟਾ ਮਿਲ ਜੂ ਇਹਨਾਂ ਦਾ, ਕੋਈ ਇਹੋ ਜਿਹੀ ਗੱਲ ਨਹੀਂਗੀ।
ਸਹੀ ਹੈ ਬਾਈ। ਠੀਕ ਹੈ ਬਾਈ।
ਹਾਂ,
ਕਿੰਨਾ ਕੁ ਰਿਕਾਰਡ ਆ ਜੱਗੀ ਇਹਦਾ ਬਾਈ?
ਇਹ ਬਾਈ ਪਲੂਣ ਆ ਵੱਛੀ, ਮਾਲਕ ਰੱਖੇ ਸੁੱਖ। ਬਾਹਲੀ ਵੱਡੀ ਗੱਲ ਤਾਂ ਨਹੀਂ ਆਪਾਂ ਕਰਦੇ ਜਾਣ ਦੀ, ਬਾਬੇ ਦੀ ਕਿਰਪਾ ਨਾਲ 30 ਕਿਲੋ ਤੋਂ ਪਲੱਸ ਹੀ ਚੱਲੂ, ਬਹੁਤ ਜ਼ਿਆਦਾ ਵੱਡੀ ਵੱਛੀ ਆ ਬਾਈ।
ਸਹੀ ਗੱਲ ਆ ਬਾਈ।
ਐਵੇਂ ਕਹਿਣ ਨੂੰ ਕਹਿੰਦੇ 40 ਜਾਂ 45 ਆ ਜਾਂਦੀ, ਉਹ ਗੱਲ ਦਾ ਦਮ ਨਹੀਂ। 30 ਕਿਲੋ ਤੋਂ ਪਲੱਸ ਦੁੱਧ ਦਊ ਵੱਛੀ।
ਠੀਕ ਆ ਬਾਈ। ਬਾਕੀ ਜਾਤ ਬਰੀਡ ਫੁੱਲ ਆ, ਕੱਦ ਇੱਕ ਨੰਬਰ, ਥਣ ਲੱਗਿਆ ਹਨਾ ਬਾਈ। ਚਵਾਈ ਚੁਈ ਕਿਵੇਂ ਆ?
ਚਵਾਈ ਬਾਈ ਇੱਕ ਨੰਬਰ ਆ।
ਠੀਕ ਆ ਬਾਈ।
ਹਾਂ, ਹੱਥੀਂ ਚੋ ਲਈਂ, ਮਸ਼ੀਨ ਤੇ ਚੋ ਲਈਂ, ਕਰਮ ਵਾਲੀ ਦੀ ਚਵਾਈ ਦਾ ਤਾਂ ਤੂੰ ਲੇਖਾ ਹੀ ਕੋਈ ਨਹੀਂ।
ਠੀਕ ਆ ਬਾਈ।
ਮੋਟੀ ਮੋਟੀ ਧਾਰ ਆ।
ਇਹਦਾ ਕੀ ਮੁੱਲ ਆ ਜਾਇਜ਼ ਆ?
ਬਸ ਇਹਦਾ ਵੀ ਬਾਈ ਲੈਣ ਦੇਣ ਮੁੱਲ ਨਹੀਂ ਆਪਾਂ ਕਰਨਾ। 1.45 ਆ ਜੀ।
1,45,000 ਰੁਪਿਆ ਬਾਈ।
ਪਲੂਣ ਵੱਛੀ ਬਾਈ, ਚੌਕ ਦੇ ਦੰਦ ਕੱਢਦੀ ਆ ਹਜੇ।
ਠੀਕ ਆ ਬਾਈ। ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਜੀ ਪਹਿਲਾ ਸੂਆ।
ਕਿੰਨੇ ਕੁ ਦਿਨ ਲਊ?
ਇਹ ਬਾਈ ਜੀ ਤਕਰੀਬਨ ਤਕਰੀਬਨ ਇਹਦੇ ਪਏ ਆ ਹਜੇ 5-6 ਦਿਨ।
5 ਤੋਂ 6 ਦਿਨ।
ਹਾਂਜੀ ਹਾਂਜੀ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਬਾਈ ਮਾਲਕ ਰੱਖੇ ਸੁੱਖ, ਪਲੂਣੀ ਵੱਛੀ 40 ਕਿਲੋ ਦੁੱਧ ਦੇਊ।
ਠੀਕ ਆ ਬਾਈ।
ਹਾਂਜੀ।
ਅਡਰ ਕਮਾਲ ਦਾ ਬਾਈ।
ਹਜੇ ਤਾਂ ਮੰਨ ਕੇ ਚਲੋ ਵੀ ਉੱਤਰਨ ਹੀ ਲੱਗੀ ਆ।
ਹਜੇ ਤਾਂ ਉੱਤਰਨ ਹੀ ਲੱਗੀ ਆ। ਥਣ ਥੁਣ ਬੜਾ ਚੰਗਾ।
ਥਣ ਥੁਣ ਦਾ ਤਾਂ ਮੁੱਲ ਹੀ ਕੋਈ ਨਹੀਂ ਬਾਈ, ਹਜੇ ਖੀਰੂ ਹੀ ਆ, ਦੁੱਗ ਦੇ ਮਾੜੇ ਮਾੜੇ ਕੱਢੇ ਹੀ ਆ।
ਓਕੇ।
ਹਾਂ, ਆਪਾਂ ਦੰਦ ਵੀ ਦਿਖਾਵਾਂਗੇ ਪੱਟ ਕੇ ਵੀਡੀਓ 'ਚ।
ਠੀਕ ਆ ਬਾਈ।
ਹਾਂਜੀ।
ਖੋਲੀਂ ਬਾਈ, ਤੋਰੀਂ।
ਖੋਲੀਂ ਬਾਈ ਮਾੜੀ ਵੱਛੀ।
ਫੁੱਲ ਬਰੀਡ ਪੂਰੀ ਪਲੀ ਵੀ ਰਾਜੀ, ਕੋਈ ਲਿੱਸੀ ਨਹੀਂ ਲਾਵੀ ਨਹੀਂ, ਥਣ ਥੁਣ ਬੜਾ ਕਮਾਲ ਦਾ ਲੱਗਿਆ।
ਦੁੱਗ ਦੇ ਹਜੇ ਕੱਢਣ ਹੀ ਲੱਗੀ ਆ, ਇਹਨੇ ਕੱਢੇ ਹੀ ਆ।
ਠੀਕ ਆ ਬਾਈ।
ਹਾਂਜੀ ਬਾਈ। ਬਹੁਤ ਜ਼ਿਆਦਾ ਚੰਗੇ ਫਾਰਮ ਦੀ, ਪ੍ਰੋਪਰ ਡਾਟਾ ਵੀ ਮਿਲ ਜੂ ਬਾਈ ਸਾਰਾ ਇਹਦਾ।
ਠੀਕ ਆ ਬਾਈ।
ਹਾਂਜੀ ਬਾਈ।
ਸਾਰਾ ਰਿਕਾਰਡ ਮਿਲੂਗਾ ਬਾਈ ਕਹਿੰਦਾ, ਕੋਈ ਚੱਕਰ ਨਹੀਂ, ਚੰਗੇ ਰਿਕਾਰਡ ਵਾਲੀ ਆ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਇਹਦਾ ਕੀ ਮੁੱਲ ਆ ਬਾਈ ਜੱਗੀ ਜਾਇਜ਼ ਦਾ?
ਇਹਦਾ ਬਾਈ ਮੁੱਲ ਵੱਛੀ ਦਾ ਜਿਹੜਾ ਲੈਣ ਦੇਣ ਆ ਵੀਰ ਜੀ, 2,05,000 ਰੁਪਿਆ ਜੀ।
2,05,000 ਰੁਪਿਆ, ਬਾਕੀ ਮਾਣ ਤਾਣ ਮਾੜਾ ਮੋਟਾ ਕੋਈ
ਉਹ ਬਾਈ ਕੋਈ ਗੱਲ ਨਹੀਂ, ਜਦੋਂ ਬੰਦਾ ਆਊਗਾ ਕੋਈ ਹੋ ਜਾਊਗਾ। ਹਜੇ ਬਾਕੀ ਬੱਚਾ ਹੀ ਆ, ਤੈਨੂੰ ਦੰਦ ਪੱਟ ਕੇ ਦਿਖਾਉਣਾ।
ਬੱਚਾ ਹੀ ਆ ਲੈ, ਬਰੀਡ ਫੁੱਲ ਆ, ਬਰੀਡ ਕੰਨੀ ਹੋਣੀ
ਬਾਈ। ਬਰੀਡ ਪੱਖੋਂ ਤਾਂ ਬਾਬੇ ਦੀ ਕਿਰਪਾ ਨਾਲ ਕੋਈ ਕੰਪਰੋਮਾਈਜ਼ ਲੈ।
ਲੈ ਦੰਦ ਚੈੱਕ ਕਰ ਲਓ, ਓਕੇ ਆ, ਕੋਈ ਚੱਕਰ ਨਹੀਂਗਾ।
ਵੱਛੀ ਦੇ ਬਾਈ ਤੂੰ ਤਾਂਹ ਤੋਂ ਲੈ ਕੇ ਥੱਲੇ ਤੱਕ ਦੇਖ ਲੈ, ਪੇਟਾ ਪੂਟਾ ਪੈਰ ਪੂਰ ਕਰਮ ਵਾਲੀ ਦੇ ਓਨਾ ਹੀ ਮੂਹਰੇ ਹੂ ਤੇ ਓਨਾ ਹੀ ਮਗਰ।
ਸਹੀ ਗੱਲ ਆ।
ਸੀਮੈਂਟ ਦਾ ਗੱਟਾ ਹੀ ਹੂ ਜਿੱਦੇ ਤਿਆਰ ਹੋ ਗਈ ਵੱਛੀ।
ਸਹੀ ਗੱਲ ਆ। ਤਿਆਰੀ ਬੜੀ ਚੰਗੀ ਆ, ਹਲੇ ਕੱਚੀ
ਹਜੇ ਕੱਚੀ ਕੱਚੀ ਆ ਬਾਈ, ਹਜੇ ਤਾਂ 5-6 ਦਿਨ ਪਏ ਆ ਵੱਛੀ ਦੇ, ਬਾਅਦ ਉਸ ਹਿਸਾਬ ਨਾਲ ਬੰਦਾ ਅੰਦਾਜ਼ਾ ਲਾ ਲੇ ਵੀ ਕੀ ਹਾਲ ਕਰਨੇ ਆ ਵੱਛੀ ਦੇ।
ਬਣੂਗੀ ਬਹੁਤ ਬਾਈ।
ਹਾਂਜੀ ਬਾਈ ਜੀ।
ਅੱਗੇ ਆ ਗਈ ਭਰਾ 4 ਨੰਬਰ, ਕਿਹੜਾ ਸੂਆ ਜੀ?
ਇਹ ਬਾਈ ਜੀ ਦੂਜਾ ਸੂਆ।
ਕਿੰਨੇ ਕੁ ਦਿਨ ਲੈਂਦੀ ਆ?
ਇਹਦੇ ਵੀ ਬਾਈ ਜੀ ਇੰਨੇ ਦਿਨ ਹੀ ਪਏ ਆ ਹਜੇ।
ਠੀਕ ਆ ਬਾਈ।
ਹਾਂਜੀ। ਇਹਦਾ ਪਹਿਲੇ ਸੂਏ ਦੁੱਧ ਦਾ ਰਿਕਾਰਡ ਰਿਹਾ ਵੀਰੇ 35-36 ਕਿਲੋ ਦਾ।
ਠੀਕ ਆ।
ਇੱਕ ਹੀ ਦੂਜਾ ਸੂਆ ਸੂ ਰਹੀ ਆ ਵੱਛੀ ਇਹ।
ਬਾਈ ਬਿਊਟੀ ਬੜੀ ਆ ਯਾਰ।
ਬਹੁਤ ਜ਼ਿਆਦਾ ਅਸਲ ਆ ਬਾਈ, ਇੱਕ ਹੀ ਬਾਬੇ ਦੀ ਕਿਰਪਾ ਨਾਲ 40 ਤੋਂ ਪਲੱਸ ਹੀ ਚੱਲੂਗੀ।
ਠੀਕ ਆ।
ਹਾਂ।
ਖੋਲ ਦੇ ਬਾਈ, ਤੋਰ ਦੇ। ਫੁੱਲ ਬਰੀਡ, ਫੁੱਲ ਕੱਦ, ਫੇਸ ਦੇ ਕਰਮ ਵਾਲੀ ਦਾ ਹਨਾ।
ਮੈਂ ਕਹਿੰਦਾ ਬਾਈ ਜਿਵੇਂ ਘੜ ਕੇ ਬਣਾਇਆ ਹੁੰਦਾ ਆ।
ਡਾਇਮੰਡ ਪੀਸ ਯਾਰ, ਨਗੀਨਾ।
ਬਾਕੀ ਥੱਲਿਓਂ ਬਾਈ ਤਾਂ ਕੋਈ ਲੇਵੇ ਦੀ ਅਡਰ ਦੀ ਚੌੜਾਈ ਚੁੜੂਈ ਦੇਖ ਵੱਛੀ ਦੀ ਕਿਹੋ ਜਿਹੀ ਲੱਗੀ ਵੀ ਆ ਲੈ।
ਸਹੀ ਗੱਲ ਆ।
ਅਗਲਾ ਕਹਿ ਦਿੰਦਾ।
ਚੰਗਾ।
ਅਸਲ ਹੂ ਜਿੱਦੇ ਬਾਬੇ ਦੀ ਕਿਰਪਾ ਨਾਲ ਤਿਆਰ ਹੋ ਗਈ।
ਸਹੀ ਆ ਬਾਈ।
ਓਨਾ ਹੀ ਮੂਹਰ ਨੂੰ ਹੂ ਤੇ ਓਨਾ ਹੀ ਮਗਰ ਨੂੰ ਹੂ।
ਮੂਹਰੇ ਵੀ ਗੱਠ ਪਊਗੀ ਤੇ ਮਗਰ ਵੀ ਗੱਠ ਹੀ।
ਸਹੀ ਆ ਬਾਈ, ਪੂਰੀ ਪਲੀ ਵੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਵੱਡੇ ਕੱਦ ਚ ਆ, ਚੰਗੇ ਰਿਕਾਰਡ ਆ, ਸਾਰਾ ਰਿਕਾਰਡ ਬਾਈ ਕਹਿੰਦਾ ਕੋਈ ਚੱਕਰ ਨਹੀਂ ਮਿਲੂਗਾ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ।
ਹਜੇ ਤਾਂ 5-6 ਦਿਨ ਪਏ ਆ ਬਾਈ, ਤੂੰ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਈ ਵੀ ਵੱਛੀ ਨੇ ਕਿਹੋ ਜਿਹਾ ਕਹਿ ਠਾਉਣਾ ਗਾਲੇ ਵੇਲ।
ਮੈਂ ਕਹਿੰਦਾ ਕੁਛ ਦੀ ਕੋ ਬਣ ਕੇ ਸੂਣਾ ਕਰਮ ਵਾਲੀ ਨੇ, ਕਿ ਨਹੀਂ ਬਾਈ?
ਬਾਈ ਬਹੁਤ ਜ਼ਿਆਦਾ ਅਸਲ ਆ, ਬਾਕੀ ਬਰੀਕ ਬਰੂਕ ਬਾਹਲੀ ਆ, ਟੈਰੀਕਾਟ ਵਰਗੀ ਪਈ ਆ ਬਾਈ ਜਿੰਨੀ ਹੈਗੀ ਆ, ਦੇਖ।
ਇਹਦਾ ਕੀ ਮੁੱਲ ਆ ਜਾਇਜ਼?
ਇਹਦਾ ਬਾਈ ਜਿਹੜਾ ਲੈਣ ਦੇਣ ਹੀ ਆ, ਉਹ 1,85,000 ਰੁਪਈਆ।
1,85,000 ਰੁਪਈਆ, ਮਾਣ ਤਾਣ ਮਾੜਾ ਮੋਟਾ ਕੋਈ ਚੱਕਰ ਨਹੀਂ ਹੋ ਜਾਊਗਾ। ਵੈੜ ਚੰਗੀ ਆ।
ਵੈੜ ਬਹੁਤ ਜ਼ਿਆਦਾ ਚੰਗੀ ਆ ਬਾਈ, ਬਾਬੇ ਦੀ ਕਿਰਪਾ ਨਾਲ।
ਸਹੀ ਆ।
ਜਿਹੜੇ ਬੰਦੇ ਨੇ ਮੰਨ ਕੇ ਚੱਲ ਵੀ ਫਾਰਮ ਲਾਈਨ ਸ਼ੁਰੂ ਕਰਨੀ ਹੈ ਨਾ, ਮਨ ਨਾਲ ਤਾਂ ਦੁੱਧ ਨੂੰ ਤੇ ਨਾਲੇ ਬੱਚਿਆਂ ਨੂੰ ਮੰਨ ਕੇ ਚੱਲ ਤੋਹਫਾ ਹੀ ਆ ਬਾਈ।
ਤੋਹਫਾ ਹੀ ਆ, ਸਹੀ ਗੱਲ ਆ ਬਾਈ। ਕਿਆ ਬਾਤ ਆ। ਹਲੇ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ ਜਿੱਦੇ ਵੈੜ ਤਿਆਰ ਹੋ
ਤਿਆਰ ਹੋ ਗਈ ਉਦੇ ਤਾਂ ਕੁਝ ਹੋਰ ਹੀ ਹੋਊਗੀ ਬਾਈ।
ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਦਿਖਾਉਂਦੀ ਆ ਨਾ,
ਉਸ ਹਿਸਾਬ ਨਾਲ ਤਾਂ ਬਾਬੇ ਦੀ ਕਿਰਪਾ ਨਾਲ ਮਾਲਕ ਦੀ ਨਾ 2 ਫੁੱਟ ਲੇਵਾ ਚੌੜਾ ਹੋਊਗਾ। ਅਜੇ ਤਾਂ ਲੈ।
ਸਹੀ ਗੱਲ ਆ।
ਅਜੇ ਤਾਂ ਧਾਗੇ ਵਰਗੇ ਵਲ ਪਿਆ ਐ ਥੋੜਾ ਯਾਰ, ਸੂ ਤੋਂ ਚਾਰ ਉਂਗਲਾਂ ਥੱਲੇ ਰਹਿਣਾ।
ਸਹੀ ਆ।
ਲੈ।
ਅੱਗੇ ਬਾਈ ਲਾਸਟ ਕਿਹੜਾ ਸੂਆ ਸੂਈ ਆ?
ਇਹ ਬਾਈ ਤੜਕੇ ਸੂਈ ਆ, ਦੂਜਾ ਸੂਆ ਵੱਛੀ ਹੈ, ਚਾਰ ਦੰਦ ਆ, ਛੱਕ ਦੇ ਮਾੜੇ ਮਾੜੇ ਕੱਢੀ ਆ, ਹਜੇ ਇੰਨੇ ਕੁ ਬਾਹਰ ਹੀ ਆਏ ਆ।
ਠੀਕ ਆ ਬਾਈ।
ਹਾਂਜੀ।
ਬੱਚਾ ਕੀ ਦਿੱਤਾ ਨੇ?
ਬੱਚਾ ਇਹਨੇ ਵੀ ਯਾਰ ਵੱਛਾ ਹੀ ਦਿੱਤਾਗਾ।
ਬੱਚਾ ਹੀ ਦਿੱਤਾ।
ਹਾਂ, ਇਹ ਹੁਣ ਚੋਈ ਚਾਈ ਵੀ ਸੀ, ਚੱਲ ਵਿੱਚ ਖੜੀ ਦੇ ਨਾਲ ਹੀ ਆਪਾਂ ਦਿਖਾ ਦਿੰਨੇ ਆ।
ਓਕੇ।
ਪਰ ਵੈਸੇ ਐ ਸੀਗਾ ਵੀ ਚੱਲ ਕੋਈ ਗੱਲ ਨਹੀਂ, ਬੈੜੇ ਚੰਗੇ ਤਸੱਲੀ ਵਾਲੇ ਦੁੱਧ ਵਾਲੀ ਸੀਗੀ ਯਾਰ, ਵੀ ਚੱਲ ਦੁੱਧ ਤੇ ਲਿਆ ਕੇ ਵੇਚਾਂਗੇ ਇਹਨੂੰ।
ਲੇਵਾ ਲੂਵਾ ਬੜਾ ਚੰਗਾ ਹਨਾ ਕਰਮਾਂ ਵਾਲੀ।
ਅਜੇ ਤਾਂ ਕੁਛ ਵੀ ਨਹੀਂ ਬਾਈ, ਤੜਕੇ 12-13 ਕਿਲੋ ਬੌਹਲੀ ਚੋਈ ਹੈਗੀ।
ਠੀਕ ਹੈ ਬਾਈ।
ਹਾਂ।
ਖੋਲੀਂ ਬਾਈ।
ਬਾਬੇ ਦੀ ਕਿਰਪਾ ਨਾਲ ਉੱਠਿਆ ਬੈਠਿਆ ਨਹੀਂ ਸੀ ਜਾਂਦਾ।
ਤੋਰ ਦੇ ਮਾੜੀ ਜਿਹੀ ਇਹਨੂੰ ਵੀ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਲੇਵਾ ਪੰਡ ਵਾਲਾ ਲੱਗਿਆ, ਥਣ ਥੁਣ ਬਹੁਤ ਚੰਗਾ ਬਾਈ, ਕੁਆਲਿਟੀ ਫੁੱਲ ਆ ਕਹਿੰਦੇ ਬਾਈ।
ਬਾਈ ਬਹੁਤ ਜ਼ਿਆਦਾ ਅਸਲ, ਬਹੁਤ ਚੰਗੇ ਫਾਰਮ ਚੋਂ ਲਈ ਵੀ ਆ ਬਾਈ ਆਪਾਂ ਇਹ। ਬਹੁਤ ਜ਼ਿਆਦਾ ਰਿਕਾਰਡ ਹੋ ਲਾ ਬਾਬੇ ਦੀ ਕਿਰਪਾ ਨਾਲ ਤਿੰਨੇ ਹੀ ਪਸਵੀਆਂ ਦੀਂਦੀਆਂ ਨਾ।
ਸਹੀ ਗੱਲ ਆ।
ਪੇਟਾ ਪੂਟਾ ਦੇਖ ਵੈੜ ਦਾ, ਮਗਰੋਂ ਮੂਹਰੋਂ ਲੇਵੇ ਦੀ ਚੌੜਾਈ ਤਾਂ ਤੋਂ ਪਹਿਲਾਂ ਟੌਪ ਲਾਈਨ ਕਿੰਨੀ ਸਿੱਧੀ ਆ।
ਬਾਹਲੀ ਬਰੀਕੀ। ਸਹੀ ਗੱਲ ਆ।
ਪੈਰਾਂ ਪੂਰਾਂ ਦਾ ਮੁੱਲ ਆ ਕੋਈ ਵੱਛੀ ਦੇ ਕੌਲੀਆਂ ਵਰਗੇ ਆ। ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਬਾਈ ਇਹੀ ਹੁੰਦੀਆਂ ਮੇਨ।
ਸਹੀ ਆ ਬਾਈ।
ਹਜੇ ਤਾਂ ਮੰਨ ਕੇ ਚੱਲ ਵੀ ਆ ਢਿੱਲਾਂ ਢੁੱਲਾਂ ਜਿਹੀਆਂ ਤੁਰੀਆਂ ਫਿਰਦੀਆਂ ਚੋਈ ਕਰਕੇ ਆ। ਜਿੱਦੇ ਵੱਛੀ ਆਪਦੇ ਸਹੀ ਪੀਕ ਪੁਆਇੰਟ ਤੇ ਆ ਗਈ ਨਾ, ਉਦੋਂ ਦੱਸੂਗੀ ਬਾਈ ਮੈਂ ਕੀ ਚੀਜ਼ ਆ।
ਸਹੀ ਆ। ਸਹੀ ਗੱਲ ਆ ਬਾਈ। ਇਹਦਾ ਮੁੱਲ ਜਾਇਜ਼?
ਇਹਦਾ ਮੁੱਲ ਫੋਨ ਤੇ ਕਰਾਂਗੇ ਬਾਈ ਆਪਾਂ।
ਜਾਇਜ਼ ਹੀ ਹੋਊ।
ਹਾਂ, ਲੇਵੇ ਦੇ ਨਾੜਾਂ ਨੂੜਾਂ ਮਗਰੋਂ ਮੂਹਰੋਂ।
ਸਹੀ ਗੱਲ।
ਤੇਰਾ ਨਿਗਾਹ ਮਰਵਾ ਦੇ ਵੀ ਦੇਖ ਲੈ ਦੋਨੇ ਪਾਸੇ ਆਏ ਆ। ਇਹ ਦੁੱਧ ਵਾਲਾ ਪੀਸ ਆ ਬਾਈ।
ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ।
ਜਿਹੜਾ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਬਹੁਤ ਜ਼ਿਆਦਾ ਚੰਗਾ ਰਿਹਾ ਡਾਕਟਰ, 42-43 ਕਿਲੋ ਪਲੂਣ ਨੇ ਦੁੱਧ ਦਿੱਤਾਗਾ।
ਠੀਕ ਹੈ ਬਾਈ।
ਇੱਕ ਹੀ ਦੂਜਾ ਸੂਆ ਜੇ ਤੁਸੀਂ ਨੇੜੇ ਤੋਂ ਆਓ ਮਾੜਾ ਜਿਹਾ।
ਸਹੀ ਗੱਲ ਆ ਬਾਈ।
ਉਰੇ ਆ।
ਨਾੜਾਂ ਦੇਖ ਹਨਾ।
ਅਗਲਾ ਕਹਿ ਦਿੰਦਾ ਯਾਰ ਮੂਹਰ ਨੂੰ ਗਿੱਠ ਲੇਵਾ ਲੈ।
ਲੈ।
ਤੇ ਮਗਰ ਨੂੰ ਵੀ ਗਿੱਠ ਹੀ, ਬਾਬੇ ਦੀ ਕਿਰਪਾ ਨਾਲ ਜਿੱਦੇ ਦੁੱਧ ਤੇ ਆ ਗਈ ਨਾ ਵੱਛੀ, ਉਹਦੇ ਗਿੱਠ ਹੀ ਮਗਰ ਨੂੰ ਹੋਣਾ ਲੈ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਹੈ ਫਾੜੀ ਵਾਲਾ ਅਡਰ।
ਫਿੱਟ ਲੇਵਾ ਪੂਰਾ।
ਪੂਰਾ ਐਨ ਅਸਲ।
ਨਗ ਸੀ ਭਰਾ ਕੋਲੇ ਬਾਈ ਪੰਜ ਪੰਜੇ ਦਿਖਾਤੇ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।